ਮੈ ਨਾਹੀ ਪ੍ਰਭ ਸਭ ਕਿਛ ਤੇਰਾ। ਇਹ ਇੱਕੋ ਹੀ ਲਾਈਨ ਯਾਦ ਕਰ ਲਓ, ਪਰ ਇਹ ਇੰਨੀ ਉੱਚੀ ਹੈ ਕਿ ਪੌੜੀ ਤੇ ਬਗੈਰ ਚੜ੍ਹੇ, ਪੌੜੀ ਲੱਗੇ ਡੰਡਿਆਂ 'ਤੇ ਚੜ੍ਹੋ ਤਾਂ ਜਾ ਕੇ ਇਸ ਲਾਈਨ ਦੇ ਵਿੱਚ ਪਹੁੰਚ ਸਕਦੇ ਹਾਂ, ਨਹੀਂ ਨਹੀਂ ਪਹੁੰਚ ਸਕਦੇ। ਕਿਉਂਕਿ ਜਿਹੜਾ ਗੁਰੂ ਦਾ ਮਾਰਗ ਹੈ, ਹੁਣੇ ਹੀ ਤੁਸੀਂ ਸੁਣਿਆ ਸੀ, ਇਹ ਸ਼ਰਧਾ ਦਾ ਮਾਰਗ ਹੈ, ਬੁੱਧੀ ਦਾ ਮਾਰਗ ਨਹੀਂ ਹੈ। ਬੁੱਧੀ ਨੂੰ ਤਾਂ ਬੁੱਧੀਆਂ ਜਲ ਜਾਂਦੀਆਂ ਇਸ ਰਸਤੇ ਦੇ ਉੱਤੇ। ਬੁੱਧੀ ਨੂੰ ਮਹਾਰਾਜ ਨੇ ਪ੍ਰਵਾਨ ਨਹੀਂ ਕਰਿਆ। ਪੜ੍ਹੇ ਹੋਏ ਨੂੰ ਪੰਡਤ ਨੂੰ ਕਹਿੰਦੇ ਨੇ, ਹੇ ਪਾਧਾ, ਮੈਨੂੰ ਕੀ ਪੜ੍ਹਾਉਣ ਲੱਗਿਆ ਤੂੰ? ਕਹਿਣ ਲੱਗਿਆ, ਗੁਰੂ ਨਾਨਕ ਪਾਤਸ਼ਾਹ, ਮੈਂ ਤੈਨੂੰ ਪਹਾੜੇ, ਊਂਟੇ, ਢੈਂਚੇ, ਇਹ ਸਾਰੀਆਂ ਚੀਜ਼ਾਂ ਪੜ੍ਹਾਵਾਂਗਾ। ਕਹਿੰਦੇ, ਇਹਦਾ ਫਾਇਦਾ ਕੀ ਹੋਏਗਾ ਪੜ੍ਹੇ ਪੜ੍ਹਾਈ ਦਾ? ਕਹਿਣ ਲੱਗੇ, ਪੜ੍ਹ ਕੇ ਤੁਸੀਂ ਰਿਜ਼ਕ ਦੇ ਸਿਰ ਹੋਵੋਗੇ, ਪ੍ਰਸ਼ਾਦ ਪਾਣੀ ਵਧੀਆ ਪ੍ਰਾਪਤ ਹੋਏਗਾ, ਬੁੱਧੀ ਦੇ ਵਿੱਚ ਹੋਸ਼ ਹੋਏਗੀ, ਚੰਗਾ ਜੀਵਨ ਗੁਜ਼ਾਰ ਲਓਗੇ, ਮੂੜਮਤੀ ਨਹੀਂ ਰਹੂ। ਮਹਾਰਾਜ ਕਹਿੰਦੇ, ਬਸ ਇਸੇ ਵਾਸਤੇ ਪੜ੍ਹਨਾ ਹੈ? ਹਾਂ, ਕਹਿੰਦੇ ਰੋਜੀ ਦਾ ਸੰਬੰਧ ਹੁੰਦਾ, ਚੰਗੀ ਨੌਕਰੀ ਮਿਲ ਜਾਏਗੀ, ਚੰਗੀ ਸੋਝੀ ਆ ਜਾਏਗੀ। ਮਹਾਰਾਜ ਕਹਿੰਦੇ, ਉਹ ਤਾਂ ਪਰਮੇਸ਼ਰ ਨੇ ਪਹਿਲਾਂ ਹੀ ਬੰਦੋਬਸਤ ਕੀਤਾ ਹੋਇਆ। ਨਾ ਕਰ ਚਿੰਤਾ, ਚਿੰਤਾ ਹੈ ਕਰਤੇ। ਬਾਣੀ 'ਚ ਆਉਂਦਾ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਾਰ ਹਰਿ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਇਹ ਪੰਛੀਆਂ ਨੂੰ ਕੌਣ ਟ੍ਰੇਨਿੰਗ ਦਿੰਦਾ? ਮਨੁੱਖਾਂ ਤੋਂ ਕਿਤੇ ਵੱਧ ਨੇ ਇਹ। ਅੱਜ ਉਹਨਾਂ ਨੇ ਛਕ ਲਿਆ ਤੇ ਮੌਜ ਨਾਲ ਰਾਤ ਕੱਟਦੇ ਨੇ, ਦੂਏ ਦਿਨ ਫੇਰ ਉਹਨਾਂ ਦਾ ਰਿਜ਼ਕ ਪਿਆ ਹੁੰਦਾ। ਨਾ ਕਿਤੇ ਜਮ੍ਹਾਂ ਕਰਦੇ ਨੇ, ਨਾ ਕਿਤੇ ਉਹਦਾ ਫਿਕਰ ਕਰਦੇ ਨੇ, ਉਡਾਰੀ ਮਾਰਦੇ ਆ, ਬੈਠ ਜਾਂਦੇ ਨੇ, ਰੱਜ ਜਾਂਦੇ ਨੇ। ਕਦੇ ਭੁੱਖ ਦੇ ਦੁੱਖ ਨਾਲ ਕੋਈ ਪੰਛੀ ਕਦੇ ਨਹੀਂ ਮਰਿਆ, ਮਨੁੱਖ ਮਰਦੇ ਨੇ। ਉਹ ਰਿਜ਼ਕ ਇੰਨਾ ਵਾਹਿਗੁਰੂ ਪੈਦਾ ਕਰ ਦਿੰਦਾ, ਇੱਕ ਜਿਹੜੇ ਤਕੜੇ ਨੇ ਉਹ ਰੋਕ ਲੈਂਦੇ ਨੇ, ਦੂਏ ਵਿਚਾਰਿਆਂ ਨੂੰ ਪ੍ਰਾਪਤ ਨਹੀਂ ਹੁੰਦਾ। ਵਾਹਿਗੁਰੂ ਵੱਲੋਂ ਤਾਂ ਵੰਡ ਕੀਤੀ ਹੋਈ ਹੋਈ ਹੈ। ਮਹਾਰਾਜ ਕਹਿੰਦੇ, ਇਸ ਗੱਲ ਦਾ ਪੜ੍ਹਾਈ ਨਾਲ ਸੰਬੰਧ ਨਹੀਂ ਹੈ। ਮੈਨੂੰ ਇੱਕ ਗੱਲ ਦੱਸ ਵੀ ਇਹ ਜਿਹੜੀ ਪੜ੍ਹਾਈ ਹੈ, ਜਦੋਂ ਜੀਵ ਦਰਗਾਹ ਵਿੱਚ ਜਾਂਦਾ, ਉੱਥੇ ਕੋਈ ਸਹਾਇਤਾ ਕਰਦੀ ਹੈ, ਇਹਨੂੰ ਛੁਡਾ ਲੈਂਦੀ ਹੈ? ਨਿਰੁੱਤਰ ਹੋ ਗਿਆ ਪਾਧਾ। ਗੁਰੂ ਨਾਨਕ ਦੇ ਚਿਹਰੇ ਵੱਲ ਦੇਖਦਾ ਵੀ ਇਹ ਛੋਟਾ ਜਿਹਾ ਬੱਚਾ ਕਿਹੋ ਜਿਹਾ ਸਵਾਲ ਮੇਰੇ 'ਤੇ ਕਰਤਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਦਾ ਹੈ ਸ਼ਰਧਾ ਦੇ ਘਰ 'ਚ ਆ ਕੇ, ਹੇ ਨਾਨਕ, ਮੈਨੂੰ ਦੱਸ ਉਹ ਕਿਹੜੀ ਪੜ੍ਹਾਈ ਹੈ, ਤੇ ਨਾਲ ਮੈਨੂੰ ਦੱਸ ਉਹਦਾ ਸਕੂਲ ਕਿੱਥੇ ਹੁੰਦਾ ਹੈ, ਉਹਦੀ ਯੂਨੀਵਰਸਿਟੀ ਕਿਹੜੀ ਹੈ, ਉਹਦੀ PhD ਕਿੱਥੇ ਹੁੰਦੀ ਹੈ।
ਤੇ ਉਹਦੇ ਵਾਸਤੇ ਕਿਹੜਾ ਕੋਰਸ ਹੈ, ਕੀ ਕਾਪੀਆਂ ਨੇ, ਕਿਹੜੀਆਂ ਕਿਤਾਬਾਂ ਨੇ। ਮਹਾਰਾਜ ਕਹਿੰਦੇ ਪਿਆਰਿਆ, ਉਹ ਜੇ ਤੂੰ ਸੁਣਨਾ ਚਾਹੁੰਦਾ ਹੈ, ਤੈਨੂੰ ਅਸੀਂ ਦੱਸ ਦਿੰਦੇ ਹਾਂ, ਜਾਲ ਮੋਹ ਕਸ ਮਸ ਕਰ। ਆਹ ਜਿਹੜੀ ਤੇਰੇ ਅੰਦਰ ਹੰਗਤਾ ਹੈ ਨਾ ਵੀ ਮੈਂ ਆ, ਹਰ ਬੰਦੇ ਨੂੰ ਪਤਾ ਵੀ ਮੈਂ ਆ, ਮੇਰਾ ਨਾਮ ਫਲਾਣਾ, ਮੇਰਾ ਘਰ ਫਲਾਣਾ। ਕੋਈ ਨਹੀਂ ਹੈ ਦੁਨੀਆ ਦੇ ਅੰਦਰ ਜਿਹੜਾ ਨਹੀਂ ਹੈ ਸਮਝਦਾ। ਸੰਤਾਂ ਨੂੰ ਵੀ ਪਤਾ ਹੈ, ਲੇਕਿਨ ਸੰਤਾਂ ਦੇ ਵਿੱਚ ਤੇ ਦੁਨੀਆ ਵਿੱਚ ਫਰਕ ਹੈ। ਸੰਤਾਂ ਦੇ ਅੰਦਰ ਮੈਂ ਨਹੀਂ ਹੁੰਦੀ, ਮੈਂ ਦੇ ਨਾਲ ਮੇਰਾ ਨਹੀਂ ਹੁੰਦਾ। ਹੰਗਤਾ ਤੇ ਮਮਤਾ ਦੋ ਚੀਜ਼ਾਂ ਨੇ। ਉਹਨਾਂ ਦੇ ਅੰਦਰ ਹੁੰਦਾ ਕੀ ਹੈ, ਉਹ ਆਪੇ ਨਹੀਂ ਹੁੰਦੇ। ਜਦੋਂ ਆਪ ਨਹੀਂ ਹੁੰਦੇ, ਇੱਥੇ ਪਰਮੇਸ਼ਰ ਹੁੰਦਾ ਉਹਦੇ ਅੰਦਰ, ਉਹ ਆਪੇ ਹੀ ਹੈ ਹੀ ਪਰਮੇਸ਼ਰ। ਲੇਕਿਨ ਇਹ ਵਾਧੂ ਇੱਕ ਜਿਹੜੀ ਸਾਡੀ ਲੋਅਰ ਲੈਵਲ ਦੀ ਸੁਰਤ ਹੈ ਨਾ, ਉਹਨੇ ਆਪਣੇ ਆਪ ਨੂੰ ਵਾਧੂ ਕ੍ਰੀਏਟ ਕਰ ਲਿਆ। ਉਹ ਸੁਰਤ ਨੇ ਮੈਂ ਧਾਰ ਲਈ, ਹੰਗਤਾ ਧਾਰ ਲਈ, ਮਮਤਾ ਧਾਰ ਲਈ, ਮੇਰਾ ਫਲਾਣਾ, ਮੇਰਾ ਫਲਾਣਾ, ਨਿਕਲਦਾ ਹੀ ਨਹੀਂ ਹੈ। ਸੰਤਾਂ ਨੂੰ ਸੱਤ ਦਾ ਪਤਾ ਹੁੰਦਾ, ਉਹ ਨਾ ਮੈਂ ਕਹਿੰਦੇ ਨਾ ਮੇਰਾ ਕਹਿੰਦੇ ਆ, ਉਹ ਸੱਤ ਦੇ ਵਿੱਚ ਵਰਤਦੇ ਨੇ ਸਦਾ ਹੀ। ਜਿਹੜਾ ਕੁਛ ਉਹ ਹੁੰਦੇ ਨੇ ਆ, ਤੁਹਾਨੂੰ ਹੁਣੇ ਹੀ ਮਹਾਂਪੁਰਸ਼ਾਂ ਨੇ ਦੱਸਿਆ ਸੀ, ਉਹ ਇੱਕ ਜੋਤੀ ਹੁੰਦੀ ਹੈ, ਜਿਮੀ ਜ਼ਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਬਾਢ ਘਾਟ। ਜੋਤੀ ਸਭ ਦੇ ਅੰਦਰ ਹੈ, ਲੇਕਿਨ ਅਸੀਂ ਉਹਨੂੰ ਸਰਪਾਸ ਕਰਕੇ ਆਪਣਾ ਆਪ ਹੀ ਵੱਖਰਾ ਕਰ ਲਿਆ। ਜੇ ਜੋਤੀ ਸਮਝਦਾ ਫਿਰ ਵੱਖਰਾ ਨਹੀਂ, ਫਿਰ ਤਾਂ ਸਮੁੱਚਾ ਹੈ, ਟੋਟੈਲਿਟੀ ਹੈ, ਫਿਰ ਯੂਨਿਟ ਨਹੀਂ ਹੈ। ਮਹਾਰਾਜ ਕਹਿੰਦੇ ਇਹ ਜਿਹੜਾ ਭਾਵ ਹੈ ਨਾ ਤੇਰੇ ਅੰਦਰ ਭੋਲਿਆ ਹਉਮੈ ਸੁਰਤ ਵਿਸਾਰ, ਤੇਰੇ ਅੰਦਰ ਭਾਵ ਪੈਦਾ ਹੋ ਗਿਆ, ਇਹ ਮੇਰੀ ਜ਼ਮੀਨ ਆ, ਮੇਰੇ ਲੜਕੇ ਆ, ਮੇਰੀਆਂ ਲੜਕੀਆਂ ਆ, ਮੇਰਾ ਪਰਿਵਾਰ ਆ, ਮੇਰੇ ਭਰਾ, ਮੇਰਾ ਫਲਾਣਾ ਰਿਸ਼ਤੇਦਾਰ, ਢਿਮਕਾ ਰਿਸ਼ਤੇਦਾਰ ਆ, ਮੇਰਾ ਪਿੰਡ ਹੈ, ਆ ਮੇਰਾ ਦੇਸ਼ ਹੈ। ਜਦੋਂ ਗੁਰੂ ਮਹਾਰਾਜ ਸੱਚੀਆਂ ਗੱਲਾਂ ਕਹਿੰਦੇ ਨੇ, ਕਈਆਂ ਨੂੰ ਹੋ ਜਾਂਦਾ ਵੀ ਇਹ ਤਾਂ ਔਖਾ ਹੀ ਹੈ ਗੱਲ, ਬੜੀ ਔਖੀ ਹੈ। ਉਹ ਯੂਨੀਵਰਸਲ ਥਿੰਕਿੰਗ ਹੈ ਗੁਰੂ ਗ੍ਰੰਥ ਸਾਹਿਬ, ਜਿਹੜਾ ਸਾਰੀ ਯੂਨੀਵਰਸ ਵਾਸਤੇ ਹੈ, ਕਿਸੇ ਨਿੱਜ ਦੇ ਵਾਸਤੇ, ਕਿਸੇ ਸੰਪਰਦਾ ਵਾਸਤੇ ਨਹੀਂ ਹੈ। ਬੜੀ ਭਾਰੀ ਗਲਤੀ ਕਰ ਲਈ ਜਿਹੜੇ ਇਹਦੇ ਉੱਤੇ ਕਬਜ਼ਾ ਕਰਦੇ ਨੇ। ਸੋ ਮਹਾਂਪੁਰਸ਼ਾਂ ਦਾ ਹੁੰਦਾ ਹੈ, ਉਹ ਹੁੰਦਾ ਹੀ ਨਹੀਂ, ਜਿਹੜਾ ਹੁੰਦਾ ਨਹੀਂ ਉਹਦੀ ਗੱਲ ਕੀ ਕਰੀਏ ਫਿਰ, ਗਾਹਾਂ ਤਾਂ ਗੱਲ ਕਰਦੀ ਨਾ, ਉਹ ਵਾਹਿਗੁਰੂ ਹੀ ਹੁੰਦਾ। ਉਹ ਹੰਗਤਾ ਤੇ ਮਮਤਾ ਜਿਹੜੇ ਦੋ ਸਰਕਲ ਇਹਨੇ ਪਾ ਲਏ ਨਾ ਆਪਣੇ ਦੁਆਲੇ ਕੌਨਸ਼ੀਅਸਨੈਸ ਦੇ, ਉਹ ਇਹਨੂੰ ਕਰਦੇ ਕੀ ਨੇ? ਮਹਾਰਾਜ ਕਹਿੰਦੇ ਇਹਨੂੰ ਇੰਨੀ ਤਕਲੀਫ ਦੇ ਰਹੇ ਨੇ ਕਿ ਮੂਰਖ ਸਮਝਦਾ ਨਹੀਂ ਹੈ। ਸਮਝਾਈ ਜਾਓ, ਜਿੰਨਾ ਜੀਅ ਕਰਦਾ ਸਮਝਾਈ ਜਾਓ, ਨਹੀਂ ਸਮਝਦਾ। ਚਾਹੇ ਪੜ੍ਹਿਆ ਹੋਇਆ, ਚਾਹੇ PhD ਕਰੀ ਹੋਈ ਹੈ, ਚਾਹੇ ਡੀਲਿਟ ਕਰੀ ਹੋਈ, ਨਹੀਂ ਸਮਝ ਆਉਂਦੀ ਉਹਦੇ ਗੱਲ।
ਮਹਾਰਾਜ ਕਹਿੰਦੇ ਐਸਾ ਫਰਮਾਨ ਹੈ ਕਿ ਪੜ੍ਹਿਆ ਮੂਰਖ ਆਖੀਐ, ਜਿਸ ਵਿੱਚ ਲਬ ਲੋਭ ਹੰਕਾਰ, ਲਬ ਲੋਭ ਹੰਕਾਰ ਜਿਹੜੇ ਨੇ ਹੰਗਤਾ ਤੇ ਮਮਤਾ ਦੇ ਪੁੱਤਰ ਪੋਤਰੇ ਨੇ। ਉਹ ਜਦੋਂ ਮਾਂ ਉਹਦੇ ਜਿਉਂਦਾ ਹੈ, ਬੇਸ ਜਿਉਂਦਾ ਹੈ, ਜਦ ਤੱਕ ਬੇਸ ਨਹੀਂ ਕੱਟਿਆ ਜਾਂਦਾ ਤੇ ਉਹਨਾਂ ਦੇਰ ਤੱਕ ਇਹ ਵੀ ਨਹੀਂ ਕੱਟੇ ਜਾਂਦੇ। ਸੋ ਇਸ ਵਾਸਤੇ ਮਹਾਰਾਜ ਕਹਿੰਦੇ ਪਾਧਾ ਜੀ, ਇਹ ਹੰਗਤਾ ਤੇ ਮਮਤਾ ਨੂੰ ਘਸਾ ਕੇ ਸਿਆਹੀ ਬਣਾ ਲਓ ਗੁਰੂ ਗਿਆਨ ਦੇ ਅੰਦਰ। ਜਾਲ ਮੋਹ ਕਸ ਮਸ ਕਰ, ਮਤ ਕਾਗਦ ਕਰ ਸਾਰ। ਹੁਣ ਜਿਹੜੀ ਤੇਰੀ ਮੱਤ ਹੈ ਉਹ ਹਉਮੈ ਦੀ ਮੱਤ ਹੈ, ਸਾਰ ਮੱਤ ਨਹੀਂ ਹੈ। ਸਾਰ ਮੱਤ ਨਾ ਤੂੰ ਸਮਝਣ ਦਾ ਯਤਨ ਕਰੇ, ਨਾ ਤੈਨੂੰ ਆ ਸਕੇ, ਕਿਉਂਕਿ ਤੂੰ ਇੰਨਾ ਡਰਾਊਨ ਹੋ ਗਿਆ ਇਹ ਹਉਮੈ ਦੇ ਚਿੱਕੜ ਦੇ ਵਿੱਚ, ਤੈਨੂੰ ਨਿਕਲਣ ਦਾ ਕੋਈ ਰਸਤਾ ਨਹੀਂ ਲੱਭਦਾ, ਨਾ ਤੂੰ ਆਪਣੇ ਆਪ ਤੋਂ ਨਿਕਲ ਨਹੀਂ ਸਕਦਾ। ਜਿੰਨਾ ਜ਼ੋਰ ਲਾ ਲੈ ਲਾ ਲੈ, ਪੜ੍ਹ ਲੈ, ਕਿਤਾਬਾਂ ਪੜ੍ਹ ਲੈ, ਜਿੰਨਾ ਚਿਰ ਪੜ੍ਹਨਾ ਪੜ੍ਹ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਵਰਸ ਵਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਚ। ਹਉਮੈ ਦੀ ਝਖਣਾ ਝਾਖ ਦੇ ਵਿੱਚ ਸੰਸਾਰ ਸਾਰਾ ਨਾਮ ਤੋਂ ਬੇਮੁਖ ਹੋ ਕੇ ਪਾਗਲਾਂ ਵਾਲਾ ਜੀਵਨ ਜਿਉ ਰਿਹਾ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਮਹਾਰਾਜ ਕਹਿੰਦੇ ਕਮਲੇ ਫਿਰਦੇ ਨੇ। ਬਿਨ ਸ਼ਬਦੇ ਸਭ ਜਗ ਬਉਰਾਨਾ, ਗੁਰੂ ਦੇ ਸ਼ਬਦ ਤੋਂ ਬਗੈਰ ਸੰਸਾਰ ਬੌਰਾ ਹਲਕਿਆ ਹੋਇਆ ਕੁੱਤਾ, ਬਿਰਥਾ ਜਨਮ ਗਵਾਇਆ। ਸੋ ਇਹ ਜਿਹੜੀ ਜਿੱਥੇ ਅਸੀਂ ਫਿਰ ਰਹੇ ਹਾਂ, ਗੁਰੂ ਨਾਨਕ ਸਾਨੂੰ ਕੱਢਣਾ ਚਾਹੁੰਦਾ ਹੈ। ਗੁਰੂ ਦਾ 200 ਸਾਲ ਗੁਰੂ 10 ਰੂਪਾਂ ਦੇ ਅੰਦਰ ਵਰਤ ਵਰਤ ਕੇ ਸਾਨੂੰ ਸਮਝਾਉਂਦੇ ਰਹੇ ਤੇ ਅਖੀਰ ਦੇ ਉੱਤੇ ਆਪਣੀ ਜੋਤ ਜਿਹੜੀ ਹੈ ਉਹ ਗੁਰਬਾਣੀ ਦੇ ਵਿੱਚ ਸਮਾ ਦਿੱਤੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਲਾ ਵਰਤ ਗਈ। ਹੈਗੇ ਅੱਖਰ ਊੜੇ ਆੜੇ ਹੀ ਨੇ ਸਾਰੇ, ਲੇਕਿਨ ਇਹ ਕਲਾ ਵਰਤੀ ਹੋਈ ਹੈ, ਇਹਦੇ 'ਚ ਸ਼ਕਤੀ ਹੈ। ਉਹ ਤੋਂ ਉਹਦੇ ਨਾਲ ਸਾਨੂੰ ਰਾਹ ਦੱਸਿਆ। ਮਹਾਰਾਜ ਕਹਿੰਦੇ ਸਾਰ ਮਤ ਕਰ। ਸਾਰ ਮਤ ਕੀ ਹੈ ਮੈਂ ਦੱਸ ਦਿੰਦਾ। ਇੱਕ ਵੀ ਬੰਦਾ ਜੇ ਆਪਣੀ ਸੰਗਤ ਚੋਂ ਸਮਝੇ ਉਹ ਭਾਗਾਂ ਵਾਲਾ। ਉਹ ਇਹ ਹੈ ਕਿ ਇੱਥੇ ਵਾਹਿਗੁਰੂ ਤੋਂ ਬਗੈਰ ਨਾ ਕੋਈ ਹੋਇਆ, ਨਾ ਹੋਣਾ, ਨਾ ਹੋਇਆ ਪਹਿਲਾਂ, ਨਾ ਹੈ ਹੋਏਗਾ। ਇੱਥੇ ਆਦਿ ਵੀ ਸੱਚ, ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਵੀ ਸੱਚ। ਇਹਦੇ ਅਰਥ ਗਲਤ ਫਲਤ ਲਾ ਲੈਂਦੇ ਨੇ ਕਿਉਂਕਿ ਅਨੁਭਵ ਦੀ ਉਡਾਰੀ ਹੈ ਨਹੀਂ। ਉਹ ਇਹੀ ਕਹਿ ਜਾਣਗੇ ਵਾਹਿਗੁਰੂ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ, ਫੇਰ ਵੀ ਸੱਚ ਹੋਊਗਾ, ਜਦ ਕੁਛ ਨਹੀਂ ਹੋਊ ਫੇਰ ਵੀ ਸੱਚ ਹੋਊ। ਇਹ ਨਹੀਂ ਇਹਦਾ ਮਤਲਬ। ਇਹਦਾ ਮਤਲਬ ਹੈ ਵਾਹਿਗੁਰੂ ਆਪ ਹੀ ਹੈ, ਇੱਥੇ ਕੁਛ ਹੈ ਹੀ ਨਹੀਂ। ਜੋ ਕੁਛ ਤੁਹਾਨੂੰ ਦਿਸਦਾ ਹੈ ਜੋ ਕੁਝ ਸੁਣਦਾ ਹੈ, ਇਹਦੇ ਵਿੱਚ ਲੋਅਰ ਲੈਵਲ ਦੇ ਉੱਤੇ ਗੱਲਾਂ ਕਰਨ ਵਾਸਤੇ ਤਾਂ ਹੋਰ ਚੀਜ਼ ਹੈ, ਲੇਕਿਨ ਜਦ ਤੱਤ ਦੇ ਵਿੱਚ ਸਾਰ ਮੱਤ ਆ ਜਾਂਦੀ ਹੈ, ਉੱਥੇ ਆਉਂਦਾ ਵੀ ਇੱਥੇ ਪਰਮੇਸ਼ਰ ਬਿਨਾਂ ਕੁਛ ਵੀ ਨਹੀਂ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਨਿਹਾਲ। ਇਹ ਵਿਸ ਸੰਸਾਰ ਤੋਂ ਦੇਖਦੇ ਆਹ ਵਿਸ਼ਵ ਹੈ ਨਾ ਜਿਹੜਾ ਸਾਰਾ, ਅੱਖਾਂ ਦੇ ਨਾਲ ਦੇਖਦੇ ਹਾਂ ਅਸੀਂ, ਸਭ ਚੀਜ਼ ਦੇਖਦੇ ਹਾਂ। ਮਹਾਰਾਜ ਕਹਿੰਦੇ ਇਹ ਰੂਪ ਨਹੀਂ ਹੈ ਇਹਨਾਂ ਦਾ, ਇਹ ਹਰ ਕਾ ਰੂਪ ਹੈ। ਹਰ ਰੂਪ ਨਜ਼ਰੀ ਆਇਆ, ਨਾਲ ਗਵਾਹੀ ਦਿੰਦੇ ਨੇ ਵੀ ਅਸੀਂ ਤਾਂ ਅੱਖਾਂ ਨਾਲ ਦੇਖ ਕੇ ਤੁਹਾਨੂੰ ਗੱਲ ਕਰ ਰਹੇ ਹਾਂ। ਇਹ ਹੈਗੀ ਸਾਰਮਤ। ਮਹਾਰਾਜ ਕਹਿੰਦੇ ਸਾਰਮਤ ਲਓ, ਹੰਗਤਾ ਤੇ ਮਮਤਾ ਨੂੰ ਜਾਲ ਦਿਓ। ਫੇਰ ਕਹਿੰਦੇ ਇੱਥੇ ਤੱਕ ਪਹੁੰਚਦਾ ਕਿਵੇਂ ਹੈ? ਕਹਿੰਦੇ ਭਾਉ ਕਲਮ ਕਰ, ਪਿਆਰ ਦੀ ਕਲਮ ਬਣਾ, ਪਿਆਰ ਤੋਂ ਬਿਨਾਂ ਨਹੀਂ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਕਲਮ ਤਾਂ ਬਣ ਗਈ ਲਿਖਾਰੀ, ਕਹਿੰਦੇ ਚਿੱਤ ਲਿਖਾ, ਭਾਉ ਕਲਮ ਕਰ ਚਿੱਤ ਲਿਖਾਰੀ। ਹੁਣ ਲਿਖੀਏ ਮਹਾਰਾਜ ਟੀਚਰ ਤੇ ਬਗੈਰ ਟੀਚਰ ਕਿਹੜਾ? ਕਹਿੰਦੇ ਗੁਰ ਮਿਲ ਲਿਖ ਵਿਚਾਰ, ਗੁਰੂ ਨੂੰ ਮਿਲ, ਸਮਰੱਥ ਗੁਰੂ ਨੂੰ। ਕੱਚੇ ਪੱਕੇ ਹੋਣੇ ਜਾਂ ਸੰਤਾਂ ਦਾ ਸੁਣਿਆ ਤੁਸੀਂ, 5-6 ਕਿਸਮਾਂ ਹੁੰਦੀਆਂ ਗੁਰੂਆਂ ਦੀਆਂ। ਕੱਚੇ ਗੁਰ ਤੇ ਮੁਕਤ ਨਾ ਹੋਊਗਾ, ਕੱਚਾ ਗੁਰੂ ਤਾਂ ਮੁਕਤੀ ਕਰ ਹੀ ਨਹੀਂ ਸਕਦਾ। ਤੇ ਗੁਰਮਤਿ ਦਾ ਸਿਧਾਂਤ ਹੈ। ਇੱਕ ਇੱਥੇ ਰੋਪੜ ਵਿੱਚ ਬੜੀ ਦੇਰ ਦੀ ਗੱਲ ਹੈ, 1900 ਸੰਮਤ ਜਦ ਸ਼ੁਰੂ ਹੋਇਆ, ਇੱਥੇ ਇੱਕ ਕੋਈ ਮਸਤ ਮਸਤ ਜਿਹਾ ਸੀ, ਉਹਦੇ ਪਿੰਡ ਦਾ ਤਾਂ ਪਤਾ ਨਹੀਂ ਵੀ ਕਿਹੜੇ ਪਿੰਡ ਦਾ, ਲੇਕਿਨ ਐਂ ਪਤਾ ਵੀ ਰੋਪੜ ਦੇ ਪਿੰਡਾਂ 'ਚ ਘੁੰਮਦਾ ਹੁੰਦਾ, ਇੱਧਰ ਵੀ ਦੂਰ ਤੱਕ ਆ ਜਾਂਦਾ ਸੀ। ਉਹ ਕਛਹਿਰਾ ਹੀ ਹੁੰਦਾ ਉਹਦੇ ਤੇੜ, ਉਹ ਘਰਾਂ ਗਲੀਆਂ 'ਚ ਘੁੰਮਦਾ ਰਹਿੰਦਾ, ਆ ਗਈ ਆ ਗਈ ਆ ਗਈ ਆ ਗਈ ਐਂ ਕਰੀ ਜਾਂਦਾ ਹੁੰਦਾ। ਉਹ 10-12 ਸਾਲ ਕਰੀ ਗਿਆ, ਕਿਸੇ ਦੀ ਸਮਝ ਨਾ ਆਵੇ ਵੀ ਆ ਗਈ ਆ ਗਈ ਆ ਗਈ ਆ ਗਈ ਕਰਦਾ। ਉਹ ਬਿਮਾਰੀ ਪੈ ਗਈ। ਪਹਿਲਾਂ ਪਲੇਗ ਪੈਂਦੀ ਸੀ, ਨਾਲ ਤਪਕਾਲੀ ਪੈ ਜਾਂਦੀ ਸੀ, ਬੁਖਾਰ ਹੋ ਜਾਣਾ ਜਾਂ ਹੈਜ਼ਾ ਹੀ ਫੈਲ ਜਾਣਾ, ਇਲਾਜ ਹੈ ਨਹੀਂ ਸੀ। ਉਹ ਪਿੰਡਾਂ ਦੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਗਏ, ਪਲੇਗ ਪੈ ਗਈ। ਲੋਕਾਂ ਨੇ ਅਰਥ ਕੱਢ ਲਿਆ ਵੀ ਇਹ ਆ ਗਈ ਆ ਗਈ ਕਰਦਾ ਸੀ, ਇਹਦਾ ਮਤਲਬ ਹੈ ਇਹ ਕਹਿੰਦਾ ਸੀ ਬਿਮਾਰੀ ਆ ਗਈ ਬਿਮਾਰੀ ਆ ਗਈ, 10-12 ਸਾਲ ਪਹਿਲਾਂ ਹੀ ਕਹਿਣ ਲੱਗ ਗਿਆ। ਉਹਦੀ ਬੜੀ ਮਾਨਤਾ ਸ਼ੁਰੂ ਹੋ ਗਈ। ਉਹ ਇੰਨਾ ਮਸਤ ਨਹੀਂ ਸੀਗਾ। ਉਹ ਜਦ ਦੇਖਿਆ ਮੇਰੀ ਮਾਨਤਾ ਸ਼ੁਰੂ ਹੋ ਰਹੀ, ਫਿਰ ਉਹਨੇ ਬਹੁਤ ਵਧੀਆ ਕੱਪੜੇ ਪਾ ਲਏ। ਇਲਾਕਾ ਇੱਥੇ ਤੱਕ ਚਲਿਆ ਗਿਆ ਕਿ ਅਨੰਦਪੁਰ ਸਾਹਿਬ ਜਾ ਕੇ ਉੱਥੇ ਕਹਿਣ ਲੱਗਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਆ ਗਿਆ, ਹੁਣ ਮੈਂ ਆਪਣੇ ਤਖਤ 'ਤੇ ਬੈਠਣਾ ਹੈ। ਕੇਸਗੜ੍ਹ ਤਖਤ 'ਤੇ ਬੈਠਣ ਨੂੰ ਤਿਆਰ ਹੋ ਗਿਆ। ਬੰਦੇ ਰਲਾ ਲਏ ਨਾਲ, ਬਰਛੇ ਬੁਰਛੇ ਦੇ ਤੇ ਪੰਜ ਪਿਆਰੇ ਬਣਾ ਲਏ, ਸਭ ਕੁਝ ਕਰ ਲਿਆ। ਕੱਲਾ ਤੇ ਕੱਲਾ ਉਹਦੇ ਮੂਹਰੇ ਕੋਈ ਆਵੇ ਨਾ। ਜਾਂ ਲਹਿਰਾਂ ਲੂਹਰਾਂ ਅਜੇ ਮਾੜੀਆਂ ਮਾੜੀਆਂ ਸੀ, ਚੰਗੀ ਤਰ੍ਹਾਂ ਨਹੀਂ ਸੀ ਚੱਲੀਆਂ। ਆਮ ਲੋਕ ਇਸੇ ਖਿਆਲ 'ਚ ਰਹਿੰਦੇ ਸੀ ਵੀ ਸਿੱਖ ਹੋਰ ਨੇ, ਅਸੀਂ ਹੋਰ ਹਾਂ। ਆਪਣੇ ਪਿੰਡ ਵਿੱਚ ਹੀ ਇਸ ਤਰ੍ਹਾਂ ਸੀ, ਮੈਂ ਜਦ ਛੋਟਾ ਸੀ। ਨੂੰ ਸੰਗਰੂਰ ਨੂੰ ਸਾਰਿਆਂ ਲਈ, ਇਹਨਾਂ ਨੂੰ ਕਲਸੀਆਂ ਨੂੰ ਬਈ ਅਸੀਂ ਵਾਅਦਾ ਕਰਿਆ ਸੀ ਵੀ ਅਸੀਂ ਆਵਾਂਗੇ, ਅਸੀਂ ਆ ਗਏ ਹੁਣ। ਕਹਿੰਦਾ ਮੈਂ ਗੁਰੂ ਦਸਵੇਂ ਪਾਤਸ਼ਾਹ ਆ ਗਿਆ। ਹੁਣ ਦੇਖੋ ਸਾਡੇ ਜਿਹੜੇ ਸਾਹਿਬਜ਼ਾਦੇ ਸੀ ਜਦ ਸ਼ਹੀਦ ਹੋ ਗਏ, ਪਰਿਵਾਰ ਸਾਡਾ ਜਾ ਚੁੱਕਿਆ ਅਤੇ ਮੈਂ ਆ ਗਿਆ, ਅਤੇ ਹੁਣ ਮੈਂ ਗ੍ਰਹਿਸਤ ਦਾ ਜੀਵਨ ਬਤੀਤ ਕਰਾਂਗਾ। ਅਤੇ ਰਾਜਿਆਂ ਨੂੰ ਮੈਂ ਲਿਖਦਾ ਚਿੱਠੀ ਕਿ ਮੇਰਾ ਰਿਸ਼ਤਾ ਕਰੋ, ਆਪਣੀ ਲੜਕੀਆਂ ਵਿਆਹੋ ਮੇਰੇ ਨਾਲ। ਉਹ ਪਟਿਆਲੇ ਵਾਲਾ ਵੀ ਚੁੱਪ ਕਰ ਰਿਹਾ, ਦੂਏ ਵੀ ਨਾਭੇ ਵਾਲਾ ਜਿਹੜਾ ਰਾਜਾ ਸੀ ਹੀਰਾ ਸਿੰਘ, ਉਹ ਬਹੁਤ ਸਿਆਣਾ ਸੀ। ਉਹ ਹਰ ਸੰਤ ਦਾ ਟੈਸਟ ਲੈਂਦਾ ਸੀਗਾ, ਤਾਂ ਮੰਨਦਾ ਸੀ, ਨਹੀਂ ਮੰਨਦਾ ਨਹੀਂ ਸੀ। ਉਹਦੇ ਟੈਸਟ ਵਿੱਚ ਸੰਤ ਮਹਾਰਾਜ ਮਸਤੂਆਣੇ ਵਾਲੇ ਪੂਰੇ ਉਤਰੇ ਸੀ। ਉਹ ਹਰ ਸੰਤ ਨੂੰ ਪੈਰੋਂ ਫੜ ਲੈਂਦਾ ਸੀ। ਉਹਨੇ ਕਿਹਾ ਓਏ ਪਖੰਡੀ ਪੈਦਾ ਹੋ ਗਿਆ ਅਤੇ ਕੇਸਗੜ੍ਹ ਤਖਤ 'ਤੇ ਬੈਠ ਰਿਹਾ ਹੈ, ਵੀ ਇਹ ਤਾਂ ਬੜੀ ਅਨਿਆਏ ਬਾਤ ਗਲਤ ਹੋ ਗਈ। ਆਪਣਾ ਵਜ਼ੀਰ ਭੇਜਤਾ ਸਰੋਪਾ ਦੇ ਕੇ ਵੀ ਮਹਾਰਾਜ ਰਿਸ਼ਤਾ ਹੋ ਜਾਏਗਾ, ਤੁਸੀਂ ਨਾਭੇ ਦਰਸ਼ਨ ਦੇਵੋ। ਬੜੀ ਖੁਸ਼ੀ ਹੋਈ ਉਹਦੇ ਮਨ 'ਚ। 500 ਤਿਆਰ ਬਰ ਤਿਆਰ ਸਿੰਘ, ਬਰਛੇ ਤਲਵਾਰਾਂ ਲਈਆਂ ਹੋਈਆਂ, ਸਭ ਆਏ, ਘੋੜਿਆਂ 'ਤੇ ਚੜ੍ਹੇ। ਚਲਿਆ ਗਿਆ ਵੀ ਮੇਰਾ ਕਹਿੰਦੇ ਇੱਕ ਵਾਰੀ ਦਰਸ਼ਨ ਦੇ ਦਿਓ, ਮੈਂ ਰਾਜ ਭਾਗ ਦੇ ਵਿੱਚੋਂ ਨਿਕਲ ਨਹੀਂ ਸਕਦਾ, ਤੁਸੀਂ ਉਹ ਦਰਸ਼ਨ ਦਿਓ। ਉਹ ਬਾਗ ਦੇ ਵਿੱਚ ਉਹਦਾ ਉਤਾਰਾ ਕਰ ਦਿੱਤਾ, ਖਾਣਾ ਪੀਣਾ ਸਭ ਜਾ ਰਿਹਾ। ਅਤੇ ਅਖੀਰ ਅਗਲਾ ਸਟੈਪ ਉਹਨੇ ਦੇਖ ਲਿਆ ਵੀ ਇਹ ਸਾਧ ਸੂਧ ਕੋਈ ਨਹੀਂ ਹੈ, ਇਹ ਤਾਂ ਬਿਲਕੁਲ ਹੀ ਕੱਚਾ ਬੰਦਾ ਅਤੇ ਗੁਰੂ ਬਣਦਾ ਹੈ, ਗੁਰੂ ਵਾਲੀ ਤਾਂ ਇਹਦੇ 'ਚ ਕੁਆਲਿਟੀ ਉਹ ਕੋਈ ਨਹੀਂ ਹੈ। ਉਸ ਵੇਲੇ ਉਹਨੇ ਸੁਨੇਹਾ ਭੇਜਿਆ ਕਿ ਮਹਾਰਾਜ ਤੁਸੀਂ ਅੱਜ ਜਿੱਥੇ ਮੈਂ ਕੋਰਟ ਲਾਉਂਦਾ ਨਾ ਉੱਥੇ ਦਰਸ਼ਨ ਦਿਓ, ਆਪਾਂ ਗੱਲਬਾਤ ਕਰ ਲਈਏ ਸਾਰੀ। ਇਹ ਚੁੱਪ ਕਰਕੇ ਪੰਜ ਸਿੰਘ ਲੈ ਕੇ ਮਹਾਰਾਜਾ ਦੀ ਕੋਰਟ ਦੇ ਸਾਹਮਣੇ ਉਹਨਾਂ ਨੇ ਕੁਰਸੀਆਂ ਡਾਹ ਤੀਆਂ, ਬੈਠਾ ਰਿਹਾ, ਸਾਰਾ ਦਿਨ ਬੈਠਾ ਰਿਹਾ। ਉਹ ਇੱਕ ਵਾਰੀ ਪਾਣੀ ਧਾਣੀ ਪੁੱਛ ਕੇ ਮੁੜ ਕੇ ਉਹਨੇ ਪੁੱਛਿਆ ਹੀ ਨਾ। ਉਹ ਦੇਖਦੇ ਸੀ ਵੀ ਮੈਂ ਦੇਖਣਾ ਚਾਹੁੰਦਾ ਪਰਖ ਕੇ ਵੀ ਇਹਦੇ ਵਿੱਚ ਸਾਧਪੁਣਾ ਵੀ ਹੈ ਕਿ ਐਵੇਂ ਹੀ ਹੈ।
ਉਹ ਜਦ ਸ਼ਾਮ ਹੋ ਗਈ, ਮਹਾਰਾਜ ਹੀਰਾ ਸਿੰਘ ਕਹਿੰਦਾ ਗੁਰੂ ਸਾਹਿਬ ਨੂੰ ਕਹਿ ਦਿਓ ਬਈ ਅੱਜ ਤਾਂ ਮੈਨੂੰ ਵੇਲ ਨਹੀਂ ਮਿਲਿਆ, ਕੱਲ੍ਹ ਨੂੰ ਦਰਸ਼ਨ ਦੇਣ। ਉਹ ਦੂਏ ਦਿਨ ਫੇਰ ਆ ਕੇ ਬੈਠਾ ਰਿਹਾ ਸਾਰਾ ਦਿਨ। ਫੇਰ ਸੁਨੇਹਾ ਭੇਜਤਾ ਵੀ ਕੱਲ੍ਹ ਨੂੰ ਅਸੀਂ ਸ਼ਗਨ ਪਾਵਾਂਗੇ, ਉੱਥੇ ਹੀ ਰਹਿਣ ਬਾਗ 'ਚ। ਉਸ ਵੇਲੇ ਫੌਜੀ ਜਰਨੈਲ ਨੂੰ ਬੁਲਾਇਆ, ਬਈ ਇਹਨੂੰ ਨਿਕਲਣ ਨਹੀਂ ਦੇਣਾ, ਪਖੰਡੀ ਹੈ, ਇਹਨੇ ਭੁਚਾਲ ਪਾ ਦਿੱਤਾ ਸਿੱਖ ਪੰਥ ਦੇ ਵਿੱਚ, ਦੁਨੀਆ ਅੰਨ੍ਹੇ ਵਾਹ ਇਹਦੇ ਪਿੱਛੇ ਲੱਗੀ ਤੁਰੀ ਫਿਰਦੀ ਹੈ। ਉੱਥੇ ਇਹ ਲੈ ਕੇ ਜਾਂਦਾ, ਐਵੇਂ ਹੀ ਝੂਠੇ ਮੂਠੇ ਸਰੋਪੇ ਜਿਹੇ ਬਣਾ ਲਏ, ਕੋਈ ਗੱਲ ਨਾ ਬਾਤ ਨਾ, ਕੱਪੜੇ ਨਾਲ ਢੱਕ ਤੇ, ਟੋਕਰੇ ਟਾਕਰੇ ਥਾਲ ਥੂਲ। ਇਹਨੇ ਕਿਹਾ ਲੈ ਵੀ ਆ ਗਿਆ ਸ਼ਗਨ। ਇਹ ਬੈਠਾ ਹੈ, ਤਖਤ ਲਾ ਕੇ ਬੈਠਾ, ਚੌਰ ਹੋ ਰਿਹਾ, ਪੰਜ ਪਿਆਰੇ ਖੜ੍ਹੇ ਨੇ। ਉੱਥੇ ਜਦ ਮਹਾਰਾਜ ਗਿਆ, ਉਹਨੇ ਇਸ਼ਾਰਾ ਕਰਤਾ ਆਪਣੀ ਫੌਜ ਨੂੰ, ਉਹ ਡੰਡੇ ਲੈ ਕੇ ਇਹਨਾਂ ਦੇ ਮਗਰ ਪੈ ਗਏ। ਜਦ ਕੁਟਾਈ ਸ਼ੁਰੂ ਹੋਈ, ਉਹ ਜਿਹੜੇ ਨਾਲ ਸੀ 500 ਬੰਦਾ, ਉਹਦਾ ਤਾਂ ਪਤਾ ਹੀ ਨਹੀਂ ਲੱਗਿਆ। ਪੰਜ ਪਿਆਰੇ ਉੱਥੇ ਹੀ ਬਰਛੇ ਬੁਰਛੇ ਧਰ ਕੇ ਨੱਠ ਗਏ, ਇਕੱਲਾ ਕਾਬੂ ਆ ਗਿਆ। ਜਦ ਉਹਦੀ ਖੜਕਾਈ ਹੋਈ, ਕਹਿੰਦੇ ਸਹੀ ਸਹੀ ਗੱਲ ਕਰ। ਕਹਿੰਦਾ ਮੈਂ ਤਾਂ ਕੁਛ ਨਹੀਂ, ਲੋਕ ਮੈਨੂੰ ਮੰਨਣ ਲੱਗ ਗਏ ਸੀ। ਕਹਿੰਦਾ ਮੈਂ ਕਿਹਾ ਇਹਦਾ ਫਾਇਦਾ ਹੀ ਉਠਾ ਲਾਂ। ਉਹ ਕੱਚਾ ਗੁਰੂ ਸੀਗਾ। ਗੁਰੂ ਦੀ ਨਿਸ਼ਾਨੀ ਇਹ ਨਹੀਂ ਹੋਇਆ ਕਰਦੀ। ਗੁਰੂ ਜਿਹੜਾ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਦਸ਼ਮੇਸ਼ ਪਿਤਾ ਤੱਕ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਗੁਰੂ ਨਹੀਂ ਹੈਗੇ, ਇਹ ਗੁਰੂ ਅਵਤਾਰ ਨੇ। ਆਪ ਪਰਮੇਸ਼ਰ ਕਲਾਧਾਰ ਜਗ ਮੈਂ, ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਸਾਕਾਰ ਰੂਪ ਧਾਰ ਕੇ ਪਰਮੇਸ਼ਰ ਸੰਸਾਰ ਦੇ ਵਿੱਚ ਆਪਣੀ ਕਲਿਆਣ ਵਾਸਤੇ 10 ਜਾਮੇ ਉਹਨੇ ਲਏ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ਬਦ ਦੇ ਅੰਦਰ ਲੁਪਤ ਹੋ ਗਏ। ਸੋ ਸਾਡਾ ਜੋ ਹੈ, ਜੇ ਬਾਕੀ ਗੁਰੂ ਨੇ ਉਹਨਾਂ ਨਾਲ ਸਾਡਾ ਵਿਰੋਧ ਨਹੀਂ ਹੈ, ਅਸੀਂ ਐਵੇਂ ਲੜਦੇ ਹਾਂ ਖਾਮਖਾਹ। ਉਹ ਗੁਰੂ ਹੈਗੇ, ਗੁਰੂ ਤਾਂ ਯੂਪੀ ਵਿੱਚ ਮਾਸਟਰ ਜੀ ਕਿਸੇ ਨੂੰ ਕਹਿੰਦੇ ਹੀ ਨਹੀਂ ਹੈ, ਉੱਥੇ ਗੁਰੂ ਜੀ ਕਹਿੰਦੇ ਨੇ। ਬੱਚੇ ਉੱਥੇ ਪੜ੍ਹਦੇ ਸੀ, ਉਹ ਆਹੀ ਗੱਲ ਕਰੀ ਜਾਇਆ ਕਰਨ, ਮੇਰੇ ਮੈਥਮੈਟਿਕਸ ਦੇ ਗੁਰੂ ਜੀ ਨੇ ਆਹ ਕਿਹਾ, ਮੇਰੇ ਇੰਗਲਿਸ਼ ਦੇ ਗੁਰੂ ਜੀ ਨੇ ਇਹ ਕਿਹਾ। ਮੈਂ ਤੁਸੀਂ ਮਾਸਟਰ ਨਹੀਂ ਕਹਿੰਦੇ, ਕਹਿੰਦੇ ਗੁਰੂ ਜੀ ਉਹ ਕਹਿੰਦੇ ਹਾਂ ਅਸੀਂ ਸਾਰੇ। ਜਿਹੜਾ ਵਿੱਦਿਆ ਦਿੰਦਾ ਉਹ ਵੀ ਗੁਰੂ ਹੈ। ਇੱਥੇ ਕਾਰ ਸਿਖਾਉਣ ਲੱਗ ਗਿਆ, ਕਹਿੰਦੇ ਤੇਰਾ ਕੋਈ ਗੁਰੂ ਹੈ? ਕਹਿੰਦਾ ਮੈਂ ਤਾਂ ਫਲਾਣਾ ਗੁਰੂ ਧਾਰਿਆ। ਨਾਲੇ ਦਸਤਾਰ ਦਿੰਦੇ, ਨਾਲੇ ਉੱਤੇ 1.25 ਰੁਪਈਆ ਰੱਖਦੇ। ਕੋਈ ਵੀ ਕੰਮ ਬਿਜਲੀ ਦਾ ਸਿੱਖਣ ਭੇਜਣਾ, ਵੈਲਡਿੰਗ ਸਿੱਖਣ ਭੇਜਣਾ, ਕਹਿੰਦੇ ਗੁਰੂ ਧਾਰ, ਗੁਰੂ ਧਾਰ ਕੇ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਸੀ।
ਇਸੇ ਤਰ੍ਹਾਂ ਦੇ ਨਾਲ ਰੂਹਾਨੀਅਤ ਦੇ ਅੰਦਰ ਗੁਰੂ ਦਾ ਰਿਵਾਜ ਸੀਗਾ। ਉਹ ਗੁਰੂ ਗੁਰੂ ਪਰਮੇਸ਼ਰ ਨਹੀਂ ਸੀਗਾ, ਲੇਕਿਨ ਇੱਥੋਂ ਸਾਧਨਾ ਕਰਕੇ, ਕਿਸੇ ਮਹਾਂਪੁਰਸ਼ ਦੀ ਸੰਗਤ ਕਰਕੇ ਉਹਦੇ ਅੰਦਰੋਂ ਅਗਿਆਨ ਦਾ ਹਨੇਰਾ ਦੂਰ ਹੋਇਆ ਤੇ ਉਹਨੂੰ ਗੁਰੂ ਪਦਵੀ ਪ੍ਰਾਪਤ ਹੋ ਗਈ। ਹੁਣ ਗੁਰੂ ਦੀ ਨਿਸ਼ਾਨੀ ਕੀ ਹੈ? ਜੇ ਤਾਂ ਉਹ ਨਿਸ਼ਾਨੀਆਂ ਪੂਰੇ ਕਰਦੇ ਨੇ ਗੁਰੂ, ਸਾਡਾ ਮਸਤਕ ਨਿਭਦਾ ਉਹਨਾਂ ਨੂੰ। ਉਹ ਜੇ ਨਹੀਂ ਕਰਦੇ ਤੇ ਧੋਖਾ ਹੀ ਹੈ ਸਾਰਾ, ਫਿਰ ਮਾੜੀ ਗੱਲ ਹੈ। ਫਿਰ ਉਹ ਆਪ ਵੀ ਨਰਕਾਂ ਨੂੰ ਜਾਣਗੇ ਤੇ ਚੇਲੇ ਵੀ ਨਰਕਾਂ ਨੂੰ ਜਾਣਗੇ। ਗੁਰੂ ਦੀ ਨਿਸ਼ਾਨੀ ਹੈ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਇਹ ਸਰੀਰ ਦੇ ਅੰਦਰ ਵਾਹਿਗੁਰੂ ਦਾ ਘਰ ਹੈ, ਇੱਕ ਜੀਵਾਤਮਾ ਦਾ ਘਰ ਹੈ, ਨਕਲੀ ਘਰ ਹੈ। ਪਰਛਾਵਾਂ ਪੈਂਦਾ ਉਹਦਾ, ਜਿਵੇਂ ਦਰਬਾਰ ਸਾਹਿਬ ਦਾ ਪਰਛਾਵਾਂ ਸਰੋਵਰ ਵਿੱਚ ਪੈਂਦਾ, ਉਹ ਪ੍ਰਤੱਖ ਲੱਗਦਾ ਜੇ ਟਿਕਿਆ ਹੋਇਆ ਹੋਵੇ ਵੀ ਇੱਕ ਦਰਬਾਰ ਸਾਹਿਬ ਉੱਤੇ ਹੈ, ਇੱਕ ਹੇਠ ਹੈ। ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਸਾਡੇ ਅੰਦਰ ਵਸ ਰਿਹਾ ਨਾ, ਉਹਦੀ ਸੱਤਾ ਪੈਂਦੀ ਹੈ ਸਰੀਰ ਦੇ ਅੰਦਰ, ਉੱਥੇ ਇੱਕ ਭਾਵਨਾ ਜਾਗ ਪੈਂਦੀ ਹੈ, ਮੈਂ ਹਾਂ। ਉਹਨੂੰ ਜੀਵ ਕਹਿੰਦੇ ਨੇ ਮੈਂ ਹਾਂ ਨੂੰ। ਦਰਅਸਲ ਉਹ ਕੁਛ ਵੀ ਨਹੀਂ, ਪਰਛਾਵਾਂ ਹੈ। ਨਾਨਕ ਤਰਵਰ ਏਕ ਫਲ ਦੋਏ ਪੰਖੇਰੂ ਆਏ, ਆਵਤ ਜਾਤ ਨਾ ਦੀਸਈ ਨਾ ਪਰ ਪੰਖੀ ਤਾਏ। ਉਹ ਸੈਰਾਂ ਕਰਨ ਵਾਲਾ ਪੰਖੀ ਬਿਰਖ ਸੁਹਾਵੜੇ ਊਡੇ ਚੌਦਿਸ ਜਾਏ, ਜੇਤਾ ਊਡੇ ਦੂਹ ਕਣੋ ਦਾਜੇ ਤੇ ਬੱਲਾਏ। ਉਹ ਅਸੀਂ ਹਾਂ। ਉਹ ਪਰਛਾਵਾਂ ਜਿੱਥੇ ਪੈਂਦਾ, ਉਹ ਜਿੰਨਾ ਚਿਰ ਸਾਨੂੰ ਗਿਆਨ ਨਹੀਂ ਹੁੰਦੇ, ਅਸੀਂ ਉਸ ਨੂੰ ਆਪਣਾ ਘਰ ਕਹਾਂਗੇ। ਲੇਕਿਨ ਅਸਲੀ ਜਿਹੜਾ ਅਬੋਰਡ ਆਫ ਗੋਡ ਇਹਦੇ ਵਿੱਚ, ਸਰੀਰ ਦੇ ਵਿੱਚ ਹੈ, ਵਾਹਿਗੁਰੂ ਦਾ ਆਸਣ ਲੱਗਿਆ ਹੈ। ਕੱਲ੍ਹ ਮੈਂ ਬੜੇ ਵਿਸਥਾਰ ਨਾਲ ਇਹ ਗੱਲ ਦੱਸੀ ਸੀ ਵੀ ਉੱਥੇ ਤਾਈਂ ਪਹੁੰਚ ਕਿਵੇਂ ਹੁੰਦਾ ਹੈ। ਉਹ ਦਰਵਾਜ਼ੇ ਜਿਹੜੇ ਅਗਿਆਨ ਦੇ, ਆਸਾ ਤੇ ਅੰਦੇਸ਼ਾ ਦੇ ਲੱਗੇ ਹੋਏ ਨੇ, ਬੱਜਰ ਕਪਾਟ, ਉਹ ਖੁੱਲ੍ਹਦੇ ਕਿਵੇਂ ਨੇ। ਬਹੁਤ ਲੰਮੀ ਚੌੜੀ ਵਿਆਖਿਆ ਕਰੀ ਸੀ। ਜਿਹੜਾ ਵਾਹਿਗੁਰੂ ਦੇ ਘਰ ਨੂੰ ਦਿਖਾ ਦੇਵੇ ਨਾ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਜੇ ਐਵੇਂ ਹੀ ਝੂਠਾ ਹੀ ਕਹਿ ਦੇ, ਮਹਾਰਾਜ ਕਹਿੰਦੇ ਉੱਥੇ ਨਿਸ਼ਾਨੀਆਂ ਨੇ, ਪੰਚ ਸ਼ਬਦ ਧੁਨਕਾਰ ਧੁਨ ਬਾਜੇ ਸ਼ਬਦ ਨਿਸ਼ਾਨ। ਉਹ ਹੈਰਾਨੀ ਦਾ ਮੰਡਲ ਹੈ, ਸੱਤ ਮੰਡਲ ਹੋਇਆ ਕਰਦੇ ਨੇ ਸਾਧ ਸੰਗਤ ਜੀ। ਇਹ ਗੱਲਾਂ ਬੜੀਆਂ ਗਹਿਰੀਆਂ ਹੋਇਆ ਕਰਦੀਆਂ, ਜਗਿਆਸੂਆਂ ਦੇ ਨਾਲ ਹੋਣ ਵਾਲੀਆਂ ਹੁੰਦੀਆਂ। ਸੰਗਤ ਨੂੰ ਸਮਝਾ ਤਾਂ ਦੇਈਦੀਆਂ, ਲੇਕਿਨ ਉਹਨਾਂ ਦੇ ਕੰਮ ਨਹੀਂ ਆਉਂਦੀਆਂ, ਕਿਉਂਕਿ ਪਹਿਲੀ ਜਿਹੜੀ ਮੰਜ਼ਿਲ ਹੁੰਦੀ ਹੈ ਉਹਨੂੰ ਮੰਜ਼ਿਲੇ ਇਸ਼ਕ ਕਹਿੰਦੇ ਨੇ, ਮੰਜ਼ਿਲੇ ਤਲਾਸ਼। ਬਾਬੇ ਫਰੀਦ ਨੇ 36 ਸਾਲ ਤਲਾਸ਼ ਕਰਿਆ, ਬੜੀ ਦੇਰ ਤੱਕ ਰਿਹਾ। ਤਲਾਸ਼ ਦੀ ਮੰਜ਼ਿਲ ਚੋਂ ਉੱਪਰ ਲੰਘਿਆ ਹੀ ਨਾ, ਕਿਉਂਕਿ ਗਾਹਾਂ ਗੁਰੂ ਨਹੀਂ ਸੀ ਧਾਰਿਆ। ਉਹ ਜਿਹੜੀ ਦੂਸਰੀ ਮੰਜ਼ਿਲ ਹੈ ਉਹ ਪਿਆਰ ਦੀ ਮੰਜ਼ਿਲ ਹੈ। ਪਿਆਰ ਤਾਂ ਧਾਰ ਹੋਊਗਾ ਜੇ ਗੁਰੂ ਹੋਏਗਾ, ਜੇ ਗੁਰੂ ਹੀ ਨਹੀਂ ਹੈ ਪਿਆਰ ਕਿਹਦੇ ਨਾਲ ਕਰੇਗਾ?
ਜਦ ਉਹਨੇ ਮੁਰਸ਼ਿਦ ਧਾਰਨ ਕਰ ਲਿਆ ਬਖਤਿਆਰ ਕਾਕੀ ਨੂੰ, ਫਿਰ ਉਹਦੇ ਪਿਆਰ ਦੇ ਵਿੱਚ ਉੱਠਿਆ ਉਹ ਉੱਚਾ। ਉਹ ਦੂਸਰੀ ਮੰਜ਼ਿਲ ਨੂੰ ਵਾਦੀਏ ਇਸ਼ਕ ਕਹਿੰਦੇ ਨੇ, ਵਾਦੀਏ ਪਿਆਰ। ਉਹ ਪਿਆਰ ਜਿਹੜਾ ਫਿਰ ਉਠਾਉਂਦਾ ਉੱਤੇ। ਤੀਸਰੀ ਮੰਜ਼ਿਲ ਹੁੰਦੀ ਹੈ ਵਾਦੀਏ ਮਾਰਫਤ, ਗਿਆਨ ਹੋ ਜਾਂਦਾ ਹੈ ਗੱਲਾਂ ਨਾਲ, ਬਹੁਤ ਸੋਹਣੀਆਂ ਗੱਲਾਂ, ਲੇਕਿਨ ਅਜੇ ਪੂਰੀ ਤਰ੍ਹਾਂ ਨਹੀਂ ਹੋਇਆ ਕਰਦਾ। ਚੌਥੀ ਜੋ ਮੰਜ਼ਿਲ ਹੁੰਦੀ ਹੈ ਉਹਨੂੰ ਵਾਦੀਏ ਵਹਿਦੀਅਤ ਕਹਿੰਦੇ ਨੇ। ਉਹ ਲੀਨ ਹੋਣਾ ਸ਼ੁਰੂ ਹੋ ਜਾਂਦਾ ਉਹਦੇ 'ਚ। ਤੇ ਜਿਹੜੀ ਪੰਜਵੀਂ ਮੰਜ਼ਿਲ ਹੈ ਉਹ ਲਿਵ ਦੀ ਮੰਜ਼ਿਲ ਕਹਾਉਂਦੀ ਹੈ, ਲਿਵ ਲੱਗ ਜਾਂਦੀ ਹੈ। ਉਹਦੇ ਬਾਰੇ ਕੋਈ ਦੱਸ ਨਹੀਂ ਸਕਦਾ। ਸਹਿਜ ਸਮਾਧ ਲਗੀ ਲਿਵ ਅੰਤਰ ਸੋ ਰਸ ਸੋਈ ਜਾਣੇ। ਜਿਹੜੀ ਛੇਵੀਂ ਮੰਜ਼ਿਲ ਹੋਇਆ ਕਰਦੀ ਹੈ ਉਹ ਵਾਦੀਏ ਹੈਰਾਨ ਜਾਂ ਵਾਦੀਏ ਨੂਰ ਹੋਇਆ ਕਰਦੀ ਹੈ। ਜਿਹੜੀ ਸੱਤਵੀਂ ਮੰਜ਼ਿਲ ਹੈ, ਛੇਵੀਂ ਤੱਕ ਤਾਂ ਇਹ ਚੜ੍ਹ ਜਾਂਦਾ, ਗੁਰੂ ਦੀ ਸੇਵਾ ਕਰਕੇ, ਬਾਣੀ ਪੜ੍ਹ ਕੇ, ਨਾਮ ਜਪ ਕੇ ਸਭ ਕੁਝ ਕਰ ਲੈਂਦਾ, ਲੇਕਿਨ ਸੱਤਵੀਂ ਮੰਜ਼ਿਲ ਨਹੀਂ ਇਹਦੇ ਵਾਸਤੇ ਹੈਗੀ। ਸੱਤਵੀਂ ਮੰਜ਼ਿਲ ਜਦੋਂ ਇਹ ਚੜ੍ਹਦਾ ਹੈ, ਉਸ ਵੇਲੇ ਸਮਰੱਥ ਗੁਰੂ ਤੋਂ ਬਗੈਰ ਨਹੀਂ ਚੜ੍ਹ ਸਕਦਾ, ਉੱਥੇ ਰੁਕ ਜਾਂਦਾ। ਉਹਨੂੰ ਵਾਦੀਏ ਫਨਾ ਕਹਿੰਦੇ ਨੇ, ਫਨਾਏ ਫਿੱਲਾ। ਆਪਣਾ ਸਭ ਕੁਝ ਖਤਮ, ਪੂਰੀ ਤਰ੍ਹਾਂ ਹਉਮੈ ਦਾ ਨਾਸ਼ ਹੋ ਜਾਣਾ ਤੇ ਰੱਬ ਦੇ ਵਿੱਚ ਅਭੇਦ ਹੋ ਜਾਣਾ, ਰੱਬ ਦਾ ਰੂਪ ਬਣ ਜਾਣਾ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਿਨੇਹ, ਭੇਦ ਨਾ ਜਾਣੋ ਮੂਲ ਸਾਈਂ ਜਿਹਾ, ਉਹ ਸਾਈਂ ਬਣ ਗਿਆ, ਪਰਮੇਸ਼ਰ ਆਪ ਬਣ ਗਿਆ। ਸੰਤ ਜਿਹੜੇ ਇਸ ਅਵਸਥਾ 'ਚ ਰਹਿੰਦੇ ਨੇ, ਕਹਿੰਦੇ ਇਹ ਜਿਹੜਾ ਦਿਖਾ ਦੇਵੇ, ਉੱਥੇ ਨਿਸ਼ਾਨੀਆਂ ਨੇ। ਪੰਜ ਸ਼ਬਦ ਧੁਨਕਾਰ ਧੁਨ ਬਾਜੇ ਸ਼ਬਦ ਨਿਸ਼ਾਨ। ਦੀਪ ਲੋ ਪਾਤਾਲ ਤੇ ਖੰਡ ਮੰਡਲ ਹੈਰਾਨ, ਹੈਰਾਨ ਦੀ ਬਿਸਮਾਦ ਦੀ ਮੰਜ਼ਿਲ ਛੇਵੀਂ ਹੋਇਆ ਕਰਦੀ ਹੈ। ਹੁਣ ਛੇਵੀਂ ਚੋਂ ਜਦ ਗੁਰੂ ਲੰਘਾਉਂਦਾ ਹੈ, ਫਿਰ ਜਾਂਦਾ ਕਿੱਥੇ ਹੈ? ਫਨਾਏ ਫਿੱਲਾ ਦੇ ਵਿੱਚ ਪਹੁੰਚਦਾ ਹੈ। ਉੱਥੇ ਨਿਸ਼ਾਨੀ ਕਹਿੰਦੇ ਤਾਰ ਘੋਰ ਬਜੰਤਰ ਤੇ ਸਾਚ ਤਖਤ ਸੁਲਤਾਨ। ਸੱਚਾ ਤਖਤ ਜਿਹੜਾ ਇਸੇ ਸਰੀਰ ਦੇ ਅੰਦਰ ਲੱਗਿਆ ਹੋਇਆ, ਉੱਥੇ ਤਾਰ ਘੋਰ ਦੇ ਬਾਜੇ ਆਪਣੇ ਆਪ ਹੀ ਵੱਜਦੇ ਨੇ ਬਿਨਾਂ ਹੀ ਵਜਾਏ। ਮਹਾਰਾਜ ਕਹਿੰਦੇ ਇੱਥੇ ਪਹੁੰਚਣਾ ਪਿਆਰਿਆ, ਸਮਰੱਥ ਗੁਰੂ ਨੇ ਇੱਥੇ ਪਹੁੰਚਾਉਣਾ, ਦੂਜੇ ਨੇ ਕਰਮਕਾਂਡੀ ਬਣਾ ਦੇਣਾ। ਸੋ ਸਮਰੱਥ ਗੁਰੂ ਦੀ ਜੋ ਨਿਸ਼ਾਨੀ ਹੈ, ਉਹ ਸਿੱਖ ਨੂੰ ਅਭੇਦ ਅਵਸਥਾ 'ਚ ਪਹੁੰਚਾ ਦਿੰਦਾ ਤੇ ਅਭੇਦ ਅਵਸਥਾ ਦੇ ਵਿੱਚ ਉਹਨੂੰ ਦਿਸਦਾ ਕੀ ਹੈ? ਹਰ ਥਾਂ ਦੇ ਉੱਤੇ ਇੱਕੋ ਪਰਮੇਸ਼ਰ ਦਿਸਦਾ, ਹੋਰ ਨਹੀਂ ਕੋਈ ਦਿਸਦਾ। ਸੋ ਕੱਚੇ ਗੁਰੂ ਨੇ, ਪੰਡਤ ਗੁਰੂ ਨੇ, ਅੰਨ੍ਹੇ ਗੁਰੂ ਨੇ, ਅਵਧੂਤ ਗੁਰੂ ਨੇ ਇਹ ਰਸਤਾ ਨਹੀਂ ਦਿਖਾ ਸਕਿਆ ਕਰਦੇ। ਗੱਲਾਂ ਜ਼ਰੂਰ ਜਾਣਦੇ ਨੇ, ਗੱਲਾਂ ਕਰ ਦੇਣਗੇ, ਲੇਕਿਨ ਲੰਘਾ ਨਹੀਂ ਸਕਦੇ। ਜਿਹੜਾ ਸਮਰੱਥ ਗੁਰੂ ਹੈ, ਉਹਦੇ ਸ਼ਕਤੀ ਹੁੰਦੀ ਹੈ ਪਰਮੇਸ਼ਰ ਨੂੰ ਮਿਲਾਉਣ ਦੀ।
ਉਹਦਾ ਤੇ ਪਰਮੇਸ਼ਰ ਦਾ ਕੋਈ ਫਰਕ ਨਹੀਂ ਹੁੰਦਾ। ਸਮੁੰਦ ਬਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਸੋ ਇਸ ਕਰਕੇ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਦੇ ਨਾਲ ਇਸ਼ਾਰਾ ਕਰਿਆ। ਪੜ੍ਹੋ ਪਿਆਰ। ਨਿਰਵੈਰ ਨਿਰਾਲਾ, ਵੈਰ ਨਿਰਾਲਾ ਜੀ। ਵੈਰ ਨਿਰਾਲਾ ਜੀ, ਨਿਰਵੈਰ ਨਿਰਾਲਾ ਜੀ। ਸਤਿਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ। ਸਤਿਗੁਰ ਪੁਰਖ ਅਗੰਮ ਹੈ, ਸਤਿਗੁਰ ਪੁਰਖ ਅਗੰਮ ਹੈ। ਸਤਿਗੁਰ ਪੁਰਖ ਅਗੰਮ ਹੈ, ਨਿਰਵੈਰ ਨਿਰਾਲਾ, ਜਾਣੋ ਇਹ ਧਰਤੀ ਧਰਮ ਕੀ। ਜਾਣੋ ਇਹ ਧਰਤੀ ਧਰਮ ਕੀ, ਸੱਚੀ ਧਰਮਸ਼ਾਲਾ, ਬੀਜੈ ਸੋ ਲੁਣੈ, ਜੇਹਾ ਬੀਜੈ ਸੋ ਲੁਣੈ, ਫਲ ਕਰਮ ਸਮਾਲਾ, ਇਉ ਕਰ ਨਿਰਮਲ ਆਰਸੀ।
ਜਿਉ ਕਰ ਨਿਰਮਲ ਆਰਸੀ ਵੇਖਣ ਵਾਲਾ, ਜਿਹਾ ਮੂੰਹ ਕਰ ਭਾਲੀਐ, ਜਿਹਾ ਮੂੰਹ ਕਰ ਭਾਲੀਐ, ਤੇ ਹੋਵੇ ਖਾਲਾ, ਸੇਵਕ ਦਰਗਹਿ ਸੁਰਖਰੂ, ਸੇਵਕ ਦਰਗਹਿ ਸੁਰਖਰੂ, ਬੇਮੁਖ ਮੂੰਹ ਕਾਲਾ, ਸਤਿਗੁਰ ਪੁਰਖ ਅਗੰਮ ਹੈ। ਸਮਰੱਥ ਗੁਰੂ ਦੀ ਕਿਰਿਆ ਨੂੰ ਕੋਈ ਜਾਣ ਨਹੀਂ ਸਕਦਾ। ਅਗੰਮਤਾ ਤੋਂ ਜਿੱਥੇ ਅਸੀਂ ਜਾਣ ਸਕਦੇ ਹਾਂ, ਉਸ ਤੇ ਉੱਪਰ ਹੈ ਉਹ। ਅੱਠਵੀਂ ਭੂਮਿਕਾ ਤ੍ਰਿਗੁਣ ਅਤੀਤ ਜਿਹੜੀ ਭੂਮਿਕਾ, ਉਹਦੇ ਉੱਤੇ ਸਤਿਗੁਰੂ ਦੀ ਭੂਮਿਕਾ ਹੋਇਆ ਕਰਦੀ ਹੈ। ਸੋ ਉਹਨੂੰ ਕੋਈ ਨਹੀਂ ਜਾਣ ਸਕਦਾ। ਤੇ ਫੇਰ ਨਿਰਵੈਰ ਹੈ, ਨਿਰਾਲਾ ਹੈ, ਕਿਸੇ ਨਾਲ ਸਤਿਗੁਰੂ ਦਾ ਵੈਰ ਹੀ ਨਹੀਂ ਹੁੰਦਾ। ਉਹਦੀ ਸਾਰੀ ਕਿਰਿਆ ਨਿਰਾਲੀ ਹੁੰਦੀ ਹੈ, ਸੰਸਾਰ ਦੀ ਸਮਝ ਤੋਂ ਉੱਪਰ। ਗੁਰੂ ਦਸ਼ਮੇਸ਼ ਪਿਤਾ ਜੀ ਦੇ ਸਮੇਂ ਦੇ ਅੰਦਰ ਇੱਕ